ਇਹੀ ਸੀ ਨਾ ਭੈਣ ਭਾਬੀ।
ਮੈਂ 600 ਰੁਪਇਆ ਲੈ ਕੇ ਗਈ ਆ। ਮੈਂ ਇਹ ਨਹੀਂ ਕਹਿੰਦੀ ਵੀ ਇਹਨਾਂ ਨੂੰ ਮੈਂ ਗੁਰੂ ਹੋਣਾ ਦੀ ਵਧਾਈ ਲੈ ਕੇ ਗਈ ਆ। ਠੀਕ ਹੈ ਮੈਂ ਮਾਤਾ ਨੂੰ ਇਹ ਦੱਸਦੀ ਸੀ ਮਾਤਾ ਕਹਿੰਦੀ ਢੋਲਕੀ ਵਾਲੇ ਤੇਰੀ ਢੋਲਕੀ ਕਿੱਥੇ?
ਨਹੀਂ, ਤੁਸੀਂ ਸਾਨੂੰ ਇਹ ਕਿਹਾ
ਮੈਂ ਕਿਹਾ ਢੋਲਕੀ ਵਾਲੀ ਮਾਈ ਗੁਰੂ ਹੁਣਾਂ ਨੇ ਆਉਣਾ।
ਪਹਿਲੇ ਖੜ ਜਾ ਇੱਥੇ ਖੜ ਜਾ ਆ ਭਾਜੀ ਭਾਜੀ ਦੱਸਣਗੇ।
ਤੁਸੀਂ ਸਾਨੂੰ ਇਹ ਕਿਹਾ ਸਵੇਰੇ ਕਿ ਤੁਹਾਡੀ ਵੱਡੀ ਭੈਣ ਨੇ ਆਉਣਾ।
ਚੱਲ ਵੀ।
ਹਾਂ ਗੁਰੂ ਹੁਣਿਆਂ ਨੇ ਆਉਣਾ।
ਵੱਡੀ ਭੈਣ ਨੇ ਆਉਣਾ, ਫੇਰ ਮੈਂ ਕਹਿੰਦੀ ਜ਼ਿਆਦਾ ਲੈ ਕੇ ਜਾਣਾ।
ਹਾਂ।
ਹਾਂਜੀ।
ਹਾਂ ਤੇ ਮੈਂ ਕਿਹਾ ਮਾਈ ਹੁਣਾਂ ਨੇ ਜ਼ਿਆਦਾ ਲੈ ਕੇ ਜਾਣਾ।
ਹੁਣ ਮੈਂ ਆਈ ਆ, ਹੁਣ ਵੀ ਮੈਨੂੰ ਦੋ, ਹੁਣ 2100 ਦੋ।
ਹੁਣ ਥੋੜੇ ਦੇ ਦੋ।
ਤੇ ਅਸੀਂ ਇਹਨਾਂ ਨੂੰ 100 ਦਿੱਤਾ ਪਹਿਲਾਂ, ਉਹ ਮੰਨੇ ਨਹੀਂ।
ਉਹ ਕਹਿ ਰਹੇ ਅੜੀਏ ਆਪਣੇ ਮੂੰਹੋਂ ਕਹਿ ਰਹੇ ਅਗਲੇ ਉਹ ਝੂਠ ਬੋਲਦੇ ਹੁਣ।
ਗੁਰੂ ਗੁਰੂ ਮੈਂ ਇਦਾਂ ਨਹੀਂ ਇਹਨਾਂ ਨੂੰ ਕਿਹਾ ਵੀ ਮੈਂ ਹੁਣੀ ਲੈ ਕੇ ਜਾਣਾ ਤੁਹਾਡੇ ਕੋਲ 2100 ਮੈਂ ਕਿਹਾ ਲੈਣ ਨੂੰ ਮੈਂ 2100 ਲੈ ਲਾਂ 3100 ਲੈ ਲਾਂ।
ਨਹੀਂ ਨਹੀਂ ਨਹੀਂ, ਤੁਸੀਂ ਨਹੀਂ ਨਹੀਂ ਨਹੀਂ, ਹੁਣ ਏਦਾਂ ਨਹੀਂ, ਏਦਾਂ ਨਾ ਕਰੋ।
ਕਿਹਦੀ ਚੇਲਾ ਬੋਲ ਕੇ ਦੱਸ ਦੇ ਵੀਡੀਓ ਦੇ ਵਿੱਚ।
ਆ ਮੀਆਂ ਸੀ ਆ ਮੂਰਤ ਫੜੀ ਆ ਦੱਸ ਕਿਹਦਾ ਚੇਲਾ।
ਮੈਂ ਮਾਈ ਪੰਮੀ ਮੈਂ ਮਾਈ ਪੰਮੀ ਦਾ ਚੇਲਾ ਕਰਤਾਰਪੁਰ ਵਾਲੀ ਦਾ।
ਕਿੱਥੇ ਦੀ ਆ ਉਹ?
ਤੇ ਆ ਸਾਡੇ
ਹੈਂ?
ਪਿੱਛੇ ਉਹਦਾ ਕਿੱਥੇ ਦਾ ਆ?
ਪਿੱਛਾ ਪਿੰਡ ਮਹਿਤਪੁਰ ਹੀ ਹੈ ਹਾਂ।
ਮੈਂ ਤਾਂ ਪੋਰਿਆ ਤੇ ਉਹਦੇ ਟੱਬਰ ਕਿੰਨੇ ਆ, ਨਿਆਣੇ ਕਿੰਨੇ ਆ ਉਹਦੇ?
ਹਾਂ?
ਉਹਦੇ ਨਿਆਣੇ
ਨਿਆਣੇ ਹੋ ਗਏ ਤੇ ਤਿੰਨ ਚਾਰ ਨਿਆਣੇ ਆ ਉਹਦੇ ਮੈਂ।
ਹੈਂ?
ਚੱਲ ਬੋਲ।
ਹਾਂਜੀ ਮਾਈਓ, ਜੈ ਦਾਤਿਆਂ ਦੀ, ਜੈ ਮਸਤਾਂ ਦੀ। ਮੈਂ ਬੋਲਦੀ ਰਮਨ ਸ਼ਾਮ 84 ਹਦੀਆਬਾਦ ਵਾਲੀ ਫਗਵਾੜੇ ਵਾਲੀ।
ਮੈਂ ਤਾਂ ਵਧਾਈ ਦਿੱਤੀ
ਇਹ ਮਾਨਤਾ ਮੂਰਤ ਜੋ ਵੀ ਹੈਗਾ ਆ, ਮੇਰੇ ਪਿੰਡਾਂ ਦੇ ਵਿੱਚ ਰਹਿ ਰਿਹਾ ਆ ਕਿੰਨੇ ਚਿਰਾਂ ਤੋਂ, ਲੋਹੜੀ ਤੋਂ ਦੀਵਾਲੀ ਤੋਂ ਪਹਿਲਾਂ ਦਾ, ਦੁਸਹਿਰੇ ਤੋਂ ਪਹਿਲਾਂ ਦਾ ਰਹਿ ਰਿਹਾ ਆ। ਇਹਨਾਂ ਨੇ ਦੁਸਹਿਰਾ ਵੀ ਮੰਗਿਆ, ਦੀਵਾਲੀ ਵੀ ਮੰਗੀ। ਮੈਨੂੰ ਅੱਗੇ ਵੀ ਇੱਕ ਦੋ ਕੰਪਲੇਂਟਾਂ ਆਈਆਂ, ਕਈਆਂ ਦੇ ਘਰਾਂ ਦੇ ਵਿੱਚ ਜਾ ਕੇ ਇਹਨਾਂ ਨੇ ਵਧਾਈ ਲਈ ਆ। ਕਿਸੇ ਤੋਂ 500 ਲਿਆ, ਕਿਸੇ ਤੋਂ 1000 ਲਿਆ, ਕਿਸੇ ਤੋਂ ਰੁਪਈਆ ਲਿਆ, ਚਾਹੇ ਕਿਸੇ ਤੋਂ ਲੱਖ ਲਿਆ। ਠੀਕ ਹੈ ਕਿ ਨਹੀਂ? ਮੇਰੇ ਜਜਮਾਨ ਕੀਤੇ ਇਹਨਾਂ ਨੇ ਖਰਾਬ। ਠੀਕ ਹੈ ਕਿ ਨਹੀਂ? ਮਾਈਓ, ਜਿਹਦਾ ਚੇਲਾ ਹੈਗਾ ਰੱਸਾ ਪਾ ਲਿਓ ਤੇ ਮੈਂ ਪੂਰੇ ਪੂਰੇ ਹੀਲੇ ਕਰੂੰਗੀ ਸੋਚ ਸਮਝ ਕੇ। ਇਹ ਮੇਰੇ ਜਜਮਾਨ ਅੱਜ ਆਏ ਵਡਾਲੇ ਤੋਂ ਬਾਹਰ, ਹਫਤਾ ਹੋ ਗਿਆ ਇਹਨਾਂ ਨੂੰ ਆਇਆਂ ਨੂੰ। ਇਹਨਾਂ ਨੇ ਫੰਕਸ਼ਨ ਕੀਤਾ, ਪਾਰਟੀ ਕੀਤੀ, ਠੀਕ ਨਹੀਂ? ਜੋ ਲਾਗੀ ਆਇਆ ਸਭ ਨੂੰ ਇਹਨਾਂ ਨੇ ਖੁਸ਼ ਕਰਕੇ ਤੋਰਿਆ। ਇਹਨਾਂ ਨੂੰ ਕਿਸੇ ਨੇ ਮੱਥੇ ਵੱਟ ਨਹੀਂ ਪਾਇਆ, ਮੈਨੂੰ ਵੀ ਨਹੀਂ ਮੱਥੇ ਵੱਟ ਪਾਇਆ, ਮੈਨੂੰ ਵੀ ਖੁਸ਼ ਹੋ ਕੇ ਵਧਾਈ ਦਿੱਤੀ ਆ। ਪਰ ਨਹੀਂ ਬੱਚ ਮਾਈ ਹੋਏ, ਜਿਹਦਾ ਚੇਲਾ ਹੈਗਾ ਹੈ, ਉਹਨੂੰ ਰੱਸਾ ਪਾ ਲਵੇ, ਨਹੀਂ ਤਾਂ ਫਿਰ ਮੈਂ ਪੂਰੇ ਪੂਰੇ ਹੀਲੇ ਕਰੂੰਗੀ, ਜੜਪਨ ਵਾਲੀ ਜਿਹੜੀ ਰੀਕ ਕਰੂੰਗੀ। ਗਾਂਹ ਤੋਂ ਕੋਈ ਮੇਰੇ ਪਿੰਡਾਂ ਦੇ ਵਿੱਚ ਕੋਈ ਆ ਗਿਆ ਤਾਂ ਫਿਰ ਮੈਂ ਦੇਖ ਲਈ, ਸੋਚ ਸਮਝ ਕੇ ਆਵੇ ਜੇ ਨੇ ਆਉਣਾ ਹੈ। ਤੇ ਜੇ ਨੇ ਭੇਜਿਆ ਉਹਦਾ ਵੀ ਹੀਲਾ ਕਰੂੰਗੀ, ਉਹਦੇ ਦਾਰੂ ਦਾ ਵੀ ਹੀਲਾ ਕਰੂੰਗੀ।
ਚੱਲ ਤੂੰ ਵੀ ਕਹਿ ਮੈਂ ਗਲਤੀ ਨਾਲ ਆਈ ਇੱਥੇ।
ਤੇ ਮਾਤਾ ਮੇਰੇ ਤੋਂ ਗਲਤੀ ਹੋ ਗਈ। ਆਹ ਦੇ ਜੋੜੇ ਹੱਥ ਮੇਰੀ ਮਾਈਓ ਵੱਡੀਓ ਤੇ ਮੇਰੇ ਮਾਫ ਕਰ ਦੋ। ਠੀਕ ਹੈ ਜੀ?
ਮੈਂ ਮਾਈਏ ਨੂੰ ਕੁੱਟਿਆ ਨਹੀਂ, ਮਾਰਿਆ ਨਹੀਂ, ਕੋਈ ਦਾਰੂ ਪਿਆ ਨਹੀਂ, ਠੀਕ ਕਿ ਨਹੀਂ?
ਨਹੀਂ ਨਹੀਂ ਮਾਤਾ ਨੇ ਕੁਛ ਨਹੀਂ ਕਿਹਾ ਮੈंने ਮੈਨੂੰ ਕੁਛ ਨਹੀਂ ਕਿਹਾ ਨਾ ਕੁੱਟਿਆ ਨਾ ਮਾਰਿਆ ਪਿਆਰ ਨਾਲ ਸਮਝਾਇਆ ਮੇਰੀ ਮਾਂ ਨੇ।
ਮੈਂ ਮਾਰਿਆ ਨਹੀਂ, ਕੁੱਟਿਆ ਨਹੀਂ, ਮੈਂ ਪਿਆਰ ਨਾਲ ਸਮਝਾ ਦਿੱਤਾ ਇਹਨੂੰ, ਦੱਸ ਦਿੱਤਾ, ਠੀਕ ਠੀਕ ਹੈ ਕਿ ਨਹੀਂ?
ਮੇਰੀ ਮਾਂ ਹੈ ਮੈਨੂੰ ਪਿਆਰ ਨਾਲ ਸਮਝਾਇਆ। ਆਹ ਦੇਖੋ। ਹਾਂ।
ਗਾਂਹ ਤੋਂ ਮੈਂ ਗਲਤੀ ਕਰਦਾ ਦੇਖ ਲਿਆ ਪਿੰਡ ਦੇ ਵਿੱਚੋਂ ਕਿਸੇ ਤੋਂ ਰੁਪਈਆ ਲਿਆ ਜਾਂ 100 ਲਿਆ ਜਾਂ 10 ਲਿਆ ਜਾਂ ਪਿੰਡ ਦੇ ਵਿੱਚ ਵੜਿਆ ਤੇ ਮਾਈਓ ਫਿਰ ਮੈਂ ਦੇਖ ਲਈਓ, ਫਿਰ ਵਾਧੂ ਹੀਲਾ ਕਰੂੰਗੀ ਜਿਹੜਾ ਕਰਨ ਵਾਲਾ ਹੁੰਦਾ ਹੈ।
ਹਾਂ। ਫੇਰ ਫੇਰ ਮੇਰੇ ਨਾਲ ਗੁਰੂ ਇੱਜੜਪਨ ਪੂਰਾ ਕਰਨਗੇ। ਠੀਕ ਹੈ ਮਾਈ?
ਹਾਂ ਠੀਕ ਹੈ, ਜੈ ਦਾਤਿਆਂ ਦੀ, ਜੈ ਮਸਤਾਂ ਦੀ।